ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਂਗਰਸ ਨੂੰ ਵੱਡਾ ਝਟਕਾ ਦਿੱਤਾ ਹੈ। ਇੱਕ ਦਿਨ ਪਹਿਲਾਂ ਬਹਾਲ ਹੋਏ ਪ੍ਰਧਾਨ ਦੇ ਵੱਲੋਂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਹੈ। ਕਿਹੜਾ ਆਗੂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਚਲਿਆ ਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਰਨਾਲਾ ਜਿਮਨੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਵੱਡਾ ਝਟਕਾ ਦੇ ਦਿੱਤਾ। ਵੱਡਾ ਹੀ ਨਹੀਂ, ਕਰਾਰਾ ਝਟਕਾ ਕਹਿ ਸਕਦੇ ਹਾਂ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ। ਦੋ ਤਿੰਨ ਸੁਨੇਹੇ ਇਸ ਝਟਕੇ ਦੇ ਨਾਲ ਮਿਲਦੇ। ਦਰਅਸਲ ਹਾਈ ਕੋਰਟ ਤੋਂ ਬਹਾਲ ਹੋਏ ਕਾਂਗਰਸੀ ਨਗਰ ਕੌਂਸਲ ਬਰਨਾਲਾ ਦੇ ਪ੍ਰਧਾਨ ਗੁਰਜੀਤ ਸਿੰਘ ਰਾਮਣਵਾਸੀਆ ਨੇ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰ ਲਈ ਹੈ। ਉਹਨਾਂ ਦੀ ਸ਼ਮੂਲੀਅਤ ਦੇ ਨਾਲ ਬਰਨਾਲਾ ਦੇ ਅੰਦਰ ਇੱਕ ਵਾਰ ਫਿਰ ਸਿਆਸੀ ਖੇਡ ਆਮ ਆਦਮੀ ਪਾਰਟੀ ਦੇ ਪੱਖ 'ਚ ਜਾ ਸਕਦੀ ਹੈ। ਇਸ ਦੀਆਂ ਕਿਆਸ ਅਰਾਈਆਂ ਤੇ ਸਰਗੋਸ਼ੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਆਪਣੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਸਾਂਝੀ ਕਰਦਿਆਂ ਲਿਖਿਆ ਹੈ ਕਿ ਬਰਨਾਲਾ 'ਚ ਹੋਰ ਮਜ਼ਬੂਤ ਹੋਈ ਆਪ। ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰੇਰਣਾ ਸਦਕਾ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਬਰਨਾਲਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਗੁਰਜੀਤ ਸਿੰਘ ਰਾਮਣਵਾਸੀਆ ਅਤੇ ਸਮਾਜ ਸੇਵੀ ਕੁਲਵੰਤ ਸਿੰਘ ਨੇ ਵੱਲੋਂ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਗਈ। ਸੰਗਰੂਰ ਤੋਂ ਸਾਂਸਦ ਮੀਤ ਹੇਅਰ ਦੀ ਹਾਜ਼ਰੀ 'ਚ ਸੀਐਮ ਮਾਨ ਨੇ ਸਨਮਾਨ ਕਰਦੇ ਹੋਏ ਕਰਵਾਈ ਰਸਮੀ ਸ਼ਮੂਲੀਅਤ। ਸਾਰਿਆਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ। ਫੋਟੋਆਂ ਦੇ ਵਿੱਚ ਸਾਰੇ ਦਿਖਦੇ ਨੇ, ਵਾਰੀ-ਵਾਰੀ ਨਾਲ ਮੀਤ ਹੇਅਰ ਵੀ ਇੱਥੇ ਨਜ਼ਰ ਆਉਂਦੇ ਨੇ। ਇਹ ਕਈ ਗੱਲਾਂ ਜਿਹੜੀਆਂ ਤਸਵੀਰਾਂ ਪੇਸ਼ ਕਰਦੀਆਂ ਨੇ। ਪਹਿਲੀ ਗੱਲ ਤਾਂ ਗੁਰਜੀਤ ਸਿੰਘ ਰਾਮਣਵਾਸੀਆ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਧੱਕੇ ਮਾਰ ਕੇ ਇੱਕ ਤਰ੍ਹਾਂ ਨਾਲ ਜਿਹੜਾ ਉਹ ਨਗਰ ਕੌਂਸਲ ਦੀ ਪ੍ਰਧਾਨਗੀ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਗੈਰ ਕਾਨੂੰਨੀ ਹੱਥਕੰਡੇ ਵਰਤੇ। ਮੈਨੂੰ ਸਮਝ ਨਹੀਂ ਆਉਂਦੀ, ਉਹ ਤੁਹਾਨੂੰ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਉਣਾ ਚਾਹੁੰਦੇ ਸੀ, ਤੁਸੀਂ ਸ਼ਾਮਲ ਕਿਉਂ ਨਹੀਂ ਹੋਏ? ਤੁਹਾਨੂੰ ਉਹ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਉਣਾ ਚਾਹੁੰਦੇ ਸੀ, ਤੁਸੀਂ ਪਹਿਲਾਂ ਹੀ ਸ਼ਾਮਲ ਹੋ ਜਾਂਦੇ। ਐਡਾ ਹਾਈ ਕੋਰਟ 'ਚ ਆਪਣਾ ਵੀ ਖਰਚਾ ਕਰਾਇਆ, ਸਰਕਾਰ ਦਾ ਵੀ ਖਰਚਾ ਕਰਾਇਆ, ਕੀ ਫਾਇਦਾ ਸੀ? ਚੁੱਪ ਕਰਕੇ ਆਮ ਆਦਮੀ ਪਾਰਟੀ 'ਚ ਪਹਿਲਾਂ ਹੀ ਸ਼ਾਮਲ ਹੋ ਜਾਂਦੇ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਭਗਵੰਤ ਮਾਨ ਤੇ ਮੀਤ ਹੇਅਰ ਕਾਫੀ ਲੰਬੇ ਸਮੇਂ ਬਾਅਦ ਇੱਕ ਫਰੇਮ 'ਚ ਨਜ਼ਰ ਆਏ ਹੈ। ਕਿ ਜਿਹੜੀਆਂ ਚੀਜ਼ਾਂ ਅੰਦਰ ਖਾਤੇ ਚੱਲ ਰਹੀਆਂ ਸੀ ਉਹ ਸੁਲਝ ਗਈਆਂ, ਇੱਕ ਇਹ ਵੀ ਸੰਕੇਤ ਮਿਲਦਾ ਹੈ। ਇਹ 'ਚ ਸੱਚਾਈ ਕਿੰਨੀ ਕੁ ਹੈ ਕਿ ਵਾਕਈ ਐਵੇਂ ਹੈ, ਇਹ ਤਾਂ ਹੁਣ ਸਮਾਂ ਦੱਸੇਗਾ। ਕਿ ਆਮ ਆਦਮੀ ਪਾਰਟੀ ਕਾਂਗਰਸ ਦੇ, ਅਕਾਲੀ ਦਲ ਦੇ ਸਾਰੇ ਚੰਗੇ ਬੰਦੇ ਇਕੱਠੇ ਕਰਨਾ ਚਾਹੁੰਦੀ ਹੈ, ਸੋ ਕਾਲਡ ਕਥਿਤ ਤੌਰ ਦੇ ਉੱਤੇ? ਚੰਗੇ ਸਿਆਸਤਦਾਨ ਅੱਜ ਕੱਲ੍ਹ ਵੈਸੇ ਹੀ ਨਹੀਂ ਲੱਭਿਆ ਮਿਲਦੇ। ਚਲੋ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਦੂਜੀਆਂ ਪਾਰਟੀਆਂ 'ਚ ਚੰਗੇ ਬੰਦੇ ਨੇ। ਜਿਹੜਾ ਬੰਦਾ ਹੁਣੀ ਜਿੱਤੇ ਤੁਸੀਂ ਕਰਪਸ਼ਨ ਦੇ ਇਲਜ਼ਾਮ ਲਾ ਕੇ ਜਿਹੜੇ ਬੰਦੇ ਨੂੰ ਕੱਢਿਆ ਹੋਵੇ ਤੇ ਉਸੇ ਬੰਦੇ ਨੂੰ ਤੁਸੀਂ ਵਾਪਸ ਲੈ ਲਓ, ਤੇ ਕਿੱਧਰਲੇ ਪਾਸੇ ਗੱਲ ਜਾਂਦੀ ਹੈ? ਕੀ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਕਿ ਉਹ ਬੜੇ ਸਾਫ਼ ਸੁਥਰੇ ਤੇ ਚੰਗੇ ਬੰਦੇ ਨੇ? ਤੁਹਾਨੂੰ ਕੀ ਪਹਿਲਾਂ ਨਹੀਂ ਸੀ ਪਤਾ ਤੁਹਾਡੇ ਸਥਾਨਕ ਸਰਕਾਰਾਂ ਵਿਭਾਗ ਨੂੰ ਕਿ ਇਹ ਸਹੀ ਬੰਦਾ ਹੈ ਤੇ ਕੋਈ ਇਲਜ਼ਾਮ ਨਹੀਂ, ਤਾਂ ਤੁਸੀਂ ਐਡਾ ਵੱਡਾ ਕੇਸ ਕਰਕੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ? ਇੱਥੋਂ ਪਤਾ ਲੱਗਦਾ ਕਿ ਤੁਹਾਡੀ ਕਹਿਣੀ ਤੇ ਕਥਨੀ, ਤੁਹਾਡੀ ਰਾਜਨੀਤੀ ਤੇ ਤੁਹਾਡੀਆਂ ਗੱਲਾਂ ਦੇ ਵਿੱਚ ਕਿੰਨਾ ਕੁ ਫਰਕ ਹੈ। ਤੁਸੀਂ ਜਿਹੜੀਆਂ ਗੱਲਾਂ ਸਟੇਜ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਇਸ਼ਾਰਾ ਜਿਹੜਾ ਕਰਦੇ ਆ ਬਾਂਹ ਕੱਢ ਕੇ, ਉਹ ਖੱਬੇ ਪਾਸੇ ਦਾ ਕਰਦੇ ਆ, ਮੁੜ ਸੱਜੇ ਪਾਸੇ ਜਾਂਦੇ ਆ। ਗੱਲਾਂ ਕਰਨੀਆਂ ਕ੍ਰਾਂਤੀਕਾਰੀ ਹੋਣ ਦੀਆਂ ਤੇ ਸਵਾਲ ਜਿਹੜਾ ਉਹ ਜਿਹੜੇ ਬੰਦੇ ਨੂੰ ਤੁਸੀਂ ਕਰਪਸ਼ਨ ਦੇ ਇਲਜ਼ਾਮ ਲਾ ਕੇ ਕੱਢਿਆ ਹੋਵੇ, ਮਿਊਨਿਸਪੈਲਿਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਇਆ ਹੋਵੇ, ਉਹਨੂੰ ਤੁਸੀਂ ਸ਼ਾਮਲ ਕਰਾ ਲਓ, ਫਿਰ ਬੜੇ ਹੱਸ ਹੱਸ ਕੇ ਗਲਾਂ 'ਚ ਹਾਰ ਪਾ ਦੋ। ਆਪਣੇ ਆਪ 'ਚ ਹੀ ਇਹ ਗੱਲਾਂ ਨੇ, ਇਹਦੇ ਬਾਰੇ ਬਹੁਤੀ ਤਰਸ਼ੀਹ ਕਰਨ ਦੀ, ਤਫਸੀਲ ਦੇ ਵਿੱਚ ਜਾਣ ਦੀ ਕੋਈ ਲੋੜ ਨਹੀਂ, ਤੁਹਾਡੇ ਸਾਹਮਣੇ ਆ। ਤੁਹਾਡੀ ਕੀ ਰਾਏ ਹੈ ਇਸ ਬਾਰੇ ਕਮੈਂਟ ਬਾਕਸ 'ਚ ਜ਼ਰੂਰ ਦਿਓ।